ਸੁਖਨਾ ਪਿੰਡ ਮੰਡੀ ਲੱਗਦੀ ਹੈ ਬੱਕਰੀਆਂ ਦੀ ਸੋਮਵਾਰ ਨੂੰ।
ਤੇ ਕਾਫੀ ਬੋਲਦੀ ਚੰਗਾ ਵੀ ਇਹਨਾਂ।
ਕਿੰਨੇ ਦੀ ਲਈ ਉਹ?
ਦਾ ਦਿੱਤਾ ਉਹਨੇ।
ਉਹਨੇ ਆਉਂਦਾ ਦਿੱਤਾ।
ਸੌ ਸੌ ਤਾਂ ਤੇਰਾ ਹੀ ਰਹਿੰਦਾ ਨਾ।
ਉਹਨੇ ਤਾਂ ਦੇਤਾ ਮੈਨੂੰ ਸੌ ਰੁਪਏ।
ਕਰਦੇ ਕੀ ਯਾਰ?
ਅਠਾਈ ਸੌ ਦੀ ਮੁੱਕੀ ਸੀ, ਉਨੱਤੀ ਸੌ ਦੇਤਾ।
ਸੌ ਰੁਪਏ ਲਿਖਾਈ।
ਨਹੀਂ ਆ ਕੇ ਲਿਖਾਈ ਆਪੋ ਆਪਣੀ ਕਰਾਵਾਂਗੇ, ਇਹ ਬਾਈ ਨੇ ਕਿਹਾ ਜਿਹੜੀ ਗੱਲ ਅਸੀਂ।
ਨਹੀਂ, ਅਠਾਈ ਸੌ ਚ ਹੋਇਆ ਸੌਦਾ।
ਮੈਂ ਲਿਖਾਈ ਦੇਤੀ ਆਪਦੀ।
ਤੇ ਫਿਰ ਉਨੱਤੀ ਸੌ ਦਿੱਤਾ ਤੈਨੂੰ, ਬਸ ਫਿਰ ਸੌ ਇਹਨੇ ਲਿਖਾਈ ਦੇਤੀ ਆਪਦੀ।
ਸੌ ਲਿਖਾਈ ਦੇਤੀ।
ਹਾਂ, ਹੁਣ ਤੇਰੀ ਰਹਿ ਗਈ ਫਿਰ।
ਅਠਾਈ ਸੌ ਰੁਪਏ ਤੈਨੂੰ ਤਰਦਾ ਦੇਤਾ, ਸੌ ਰੁਪਏ ਮੈਂ ਲਿਖਾਈ
ਲਿਖਾਈ ਦਾ ਤੈਨੂੰ ਇਹਨੇ ਆ ਤੈਨੂੰ ਹੀ ਫੜਾਤਾ।
ਸੀ ਆ ਦੋ ਬੰਦੇ।
ਅਠਾਈ ਸੌ ਦਾ ਸੌਦਾ ਆ, ਤੈਨੂੰ ਇਹਨੇ ਉਨੱਤੀ ਸੌ ਦੇਤਾ।
ਉਹ ਉਨੱਤੀ ਸੌ ਦਾ ਸੀ, ਸੌ ਰੁਪਏ ਤੇਰੀ ਲਿਖਾਈ ਆ ਗਈ।
ਆਹ ਦੇਤੀ ਮੈਂ
ਇਹ ਕਹਦੇ ਅਸੀਂ ਆਪਦੀ ਲਿਖਾਈ ਦੇ ਤੂੰ ਆਪਦੀ।
ਉਨੱਤੀ ਸੌ ਚ ਹਾਂ ਦੇ ਤਾਂ ਦਿੱਤੀ।
ਨਹੀਂ, ਸੌਦਾ ਕਿੰਨੇ ਦਾ ਆਇਆ? ਅਠਾਈ ਸੌ ਦਾ।
ਅਠਾਈ ਸੌ ਰੁਪਏ ਆਪਾਂ
ਅਠਾਈ ਸੌ ਦਾ ਫਿਰ ਸਹੀ ਹੈ, ਉਨੱਤੀ ਸੌ ਤੁਹਾਨੂੰ ਦੇਤਾ ਨੇ।
ਮੈਂ ਤੈਨੂੰ ਇੱਕ ਮਿੰਟ ਦੱਸਦਾ ਜਮੀਤ, ਅਠਾਈ ਸੌ ਰੁਪਏ ਆਪਾਂ ਤਰਦਾ ਦਿੱਤਾ, ਸੌ ਰੁਪਏ ਮੈਂ ਲਿਖਾਈ ਦਿੱਤਾ। ਬਈ ਕਹਿੰਦਾ ਯਾਰ ਸੌ ਰੁਪਏ
ਚੱਲ ਦੇ ਦੇ ਯਾਰ।
ਨਾ ਜੇ ਤੇਰਾ ਤਾਂ ਨਹੀਂ ਬਣਦਾ।
ਆ ਸੌ ਇਹਨੂੰ ਹੋਰ ਦੇ ਦੇ ਬਸ, ਆ ਪਵਾ ਦਾ।
ਅੱਧਾ ਘੰਟਾ ਤੁਹਾਨੂੰ ਲਵਾ।
ਐਵੇਂ ਡਰੀ ਜਾਂਦਾ ਤੂੰ। ਚੱਕ ਆ
ਪੈਸੇ ਆ ਗਏ, ਪੈਸੇ ਆ ਗਏ ਨਾ ਕੁਲਦੀਪ ਤੇਰੇ ਕੋਲ?
ਸੌ ਰੁਪਏ ਆ ਗਿਆ ਤੇਰੇ ਕੋਲ।
ਬਸ ਠੀਕ।
ਆ ਬਾਕੀ ਬਾਈ
ਆਪਣੇ ਤੇ ਕੋਣੀ ਹੋਈ ਆ।
ਨਹੀਂ ਨਹੀਂ।
ਨਹੀਂ, ਬੋਣੀ ਤਾਂ ਹੋ ਗਈ, ਤੂੰ ਪਹਿਲਾਂ ਵੇਚ ਗਿਆ।
ਕੋਈ ਨਹੀਂ, ਇੱਕ ਗੱਲ ਹੀ ਆ, ਬੋਣੀ ਨੂੰ ਕੀ ਆ। ਚੱਕੋ ਚੱਕਣਾ ਕਰਮ ਵਾਲੀ ਬਾਕੀ ਆ।
ਆਹ ਵਿਕੀ ਬੱਕਰੀ ਤਿੰਨ ਹਜ਼ਾਰ ਦੀ, ਸਣੇ ਲਿਖਾਈ, ਲਿਖਾਈ ਲੈਣ ਵਾਲੇ ਦੀ। ਲੱਗਦੀ ਸੁਖਨਾ ਪਿੰਡ ਬੱਕਰੀਆਂ ਦੀ ਮੰਡੀ। ਅਸੀਂ ਵੀ ਅੱਜ ਗਏ ਬੱਕਰੀਆਂ ਦੀ ਮੰਡੀ ਤੇ। ਆ ਆਪਣਾ ਨਾਗ ਲੈ ਕੇ ਗਏ, ਕਾਹ ਲੈ ਕੇ ਗਏ ਆ, ਕਾਹ ਲੈ ਕੇ ਗਏ ਵੱਡਾ। ਨਹਿਰ ਦੇ ਉੱਤੇ ਕੱਸੀ ਤੇ ਲੱਗਦੀ ਹੈ ਸੁਖਣੇ ਬੱਕਰੀ ਮੰਡੀ 'ਚ ਬੋਲੀ। ਤੇ ਵਿਕਦੀਆਂ ਬੋਲੀ ਤੇ ਬੱਕਰੀਆਂ।
ਪੱਚੀ ਸੌ, ਪੱਚੀ ਸੌ। ਚਲੋ ਬਈ, ਬੋਲੋਗੇ। ਪੱਚੀ ਸੌ।
ਛੱਬੀ ਸੌ ਮੇਰਾ।
ਛੱਬੀ ਸੌ, ਛੱਬੀ ਸੌ, ਸਤਾਈ ਸੌ।
ਸਤਾਈ ਸੌ ਕਰ ਲਓ। ਬੋਲਿਆ ਕਰੋ ਭਾਈ ਯਾਰ।
ਸਤਾਈ ਸੌ।
ਇੰਨਾ ਚਿਰ ਤੋਂ।
ਬੋਲੋ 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 ਬੋਲੋ।
ਇੰਨੇ ਚਿਰ ਤੋਂ ਭਲਾ ਮੈਂ ਲਈ ਸੀ ਕਿ ਸਾਡਾ ਰਾਦਾ ਹੋ ਜੂ।
ਸਤਾਈ ਸੌ, ਸਤਾਈ ਸੌ, ਸਤਾਈ ਸੌ।
ਬੋਲੋ ਸੇ
ਸਤਾਈ ਸੌ, ਸਤਾਈ ਸੌ।
ਬੋਲ ਪਿਆ ਕਰੋ ਨਾ।
ਫਿਰ ਮੁੱਲ ਵੀ ਲਾਓ,
ਅਠਾਈ ਸੌ।
ਉਹ ਸੋਨੂ ਆ ਜਾਓ ਬਾਈ ਬਾਕੇ।
ਆ ਜਾਓ ਯਾਰ।
ਅਠਾਈ ਸੌ।
ਆਇਆ ਕਰਨਾ ਭੱਜਿਆ ਬਾਈ।
ਸੌ ਹੋਰ ਪਾ ਲਾ। ਉਨੱਤੀ ਸੌ, ਉਨੱਤੀ ਸੌ।
ਚਾਰ ਹਜ਼ਾਰ, ਇਕਤਾਲੀ ਸੌ, ਬਿਆਲੀ ਸੌ,
ਚੱਲ ਨਹੀਂ
ਪੰਤਾਲੀ ਸੌ, ਪੰਤਾਲੀ ਸੌ, ਛਿਆਲੀ ਸੌ। ਬੋਲਿਆ ਕਰੋ, ਬੋਲਿਆ ਕਰੋ ਬਈ।
ਚਲੋ ਬਾਈ ਚਲੋ ਵੀਰੇ, ਕਿੰਨਾ ਲੱਗ ਗਿਆ?
ਛਿਆਲੀ ਸੌ, ਛਿਆਲੀ ਸੌ,
ਰੋਕ ਕੇ ਰੱਖੀ, ਰੋਕ ਕੇ ਰੱਖੀ।
ਅੜਤਾਲੀ ਸੌ,
ਬਾਈ ਲਾਓ ਬੋਲੀ ਵੀਰੇ।
ਅੜਤਾਲੀ ਸੌ ਬਈ।
ਟੁੱਟ ਜੂ ਲੱਤ।
ਅੜਤਾਲੀ ਸੌ।
ਇੱਕ, ਇੱਕ, ਦੋ, ਤਿੰਨ,
ਦੋ, ਤਿੰਨ।
ਵੀਰੇ।
ਪਾਸ ਆਓ।
ਇਕਤਾਲੀ ਸੌ, ਬਿਆਲੀ ਸੌ, ਤਰਤਾਲੀ ਸੌ, ਪੰਤਾਲੀ ਸੌ, ਛਿਆਲੀ ਸੌ, ਸੰਤਾਲੀ,
ਜੋ ਕਹਿਣਾ ਝੁਕਾ।
ਬੂਟੇ ਆਪਦਾ ਛੋਟਾ ਬੱਕਰਾ ਖੋਲ।
ਸੰਤਾਲੀ,
ਕਿਵੇਂ ਫੜਾਵਾਂ ਖੋਲ ਕੇ?
ਖੋਲ ਦੇ, ਫੜਾ ਦੇ।
ਸੰਤਾਲੀ ਸੌ। ਰੱਖਿਆ ਕਰੋ ਬਈ, ਮਾਲ ਮੁੱਲ ਰੱਖਿਆ ਕਰੋ।
ਚਲੋ ਬਾਈ ਚਲੋ।
ਤਿੰਨ ਹਜ਼ਾਰ ਬਈ।
ਸਾਈਡ ਦੇ ਉੱਤੇ ਬਹਿ ਜਾ।
ਸਤਪਾਲ ਦਾ।
ਕਰਾਉਣਾ ਵੀ।
ਪੈਂਤੀ ਸੌ,
ਇਹ ਲਵਾ ਬੋਲੀ ਅੱਜ ਮੈਂ
ਪੈਂਤੀ ਸੌ, ਛੱਤੀ ਸੌ,
ਬੋਲੀ ਲਾ ਲਾ।
ਛੱਤੀ ਸੌ।
ਨਹੀਂ ਬਸ।
ਬੋਲੋ ਬਈ।
ਬਸ।
ਚਲੋ ਜੀ ਚਲੋ ਚਲੋ।
ਛੱਤੀ ਸੌ,
ਇੰਨੇ ਪੈਸੇ ਉਡਾਏ ਆ ਤੈਨੂੰ।
ਛੱਤੀ ਸੌ, ਛੱਤੀ ਸੌ ਬਈ।
ਕਰ ਗਿਆ ਕਿ ਨਿਕਲਦਾ ਹੀ ਮਾਰਦਾ।
ਛੱਤੀ ਸੌ,
ਸੌ ਹੋਰ ਪਾ ਲਾ।
ਸੈਂਤੀ ਸੌ ਬਈ ਜਗਰੂਪ ਦਾ।
ਬੱਚੇ ਹੋ ਜਾਣੀ।
ਛੱਤੀ ਸੌ ਬਈ ਸਤਪਾਲ ਦਾ।
ਸਾਰਾ ਨਹੀਂ ਹੋਣਾ, ਕੀ ਹਾਲ ਹੋਈ ਜਾਂਦਾ ਹੈ।
ਪੂਰਾ ਚਾਰ ਹਜ਼ਾਰ ਬਈ ਨਹਿਰੂ ਦਾ।
ਕਸੀ ਜੀ ਵਰਦੀ ਚੌਕਾਂ ਦਾ ਕੰਮ
ਹੋਰ ਇਕਤਾਲੀ ਸੌ ਦਾ।
ਇੱਕ ਦਾਣਾ ਛੱਡ ਦੇ ਤੂੰ ਵੀ।
ਲੰਗ ਮਾਰਦੀ।
ਇਕਤਾਲੀ ਸੌ।
ਜਾਂਦਾ ਵੀ ਨਹੀਂ।
ਇਕਤਾਲੀ ਸੌ,
ਦੇ ਦਿੰਦੇ ਦੋ ਕਿਲੋ ਵਾਲੀ।
ਇਕਤਾਲੀ ਸੌ,
ਕਹਿ ਕਹਿੰਦੇ
ਇਕਤਾਲੀ ਸੌ ਸਤਪਾਲ। ਇਕਤਾਲੀ ਸੌ ਸਤਪਾਲ।
ਕਿਹੜੀ?
ਹਾਂ ਬਈ।
ਉਹ ਸੁਖਨੇ ਉਹ ਲੰਗ ਮਾਰਦੀ, ਪਤਾ ਲੰਗ ਮਾਰਦੀ।
ਲੈ ਬਈ।
ਇਹਦਾ ਹੀ ਫੋਨ ਆਈ ਜਾਂਦਾ।
ਰੱਖੋ ਮੁੱਲ ਬਈ।
ਦਸ ਹਜ਼ਾਰ।
ਦਸ ਹਜ਼ਾਰ ਬਈ।
ਬੋਲੋ ਬਾਈ, ਦਸ ਹਜ਼ਾਰ ਲੱਗ ਗਿਆ।
ਦਸ ਹਜ਼ਾਰ ਬਈ।
ਗਿਆਰਾਂ ਹਜ਼ਾਰ ਕਰ ਦੇ।
ਗਿਆਰਾਂ ਹਜ਼ਾਰ ਬਈ। ਸਾਢੇ ਗਿਆਰਾਂ ਬਈ। ਬਾਰਾਂ ਹਜ਼ਾਰ ਬਈ। ਸਾਢੇ ਬਾਰਾਂ ਹਜ਼ਾਰ ਬਈ। ਪੂਰਾ ਤੇਰਾਂ ਹਜ਼ਾਰ ਬਈ। ਸਾਢੇ ਤੇਰਾਂ ਹਜ਼ਾਰ ਬਈ। ਸਾਢੇ ਤੇਰਾਂ, ਸਾਢੇ ਤੇਰਾਂ, ਸਾਢੇ ਤੇਰਾਂ,
ਚਲੋ ਬਾਈ ਚਲੋ।
ਸਾਢੇ ਤੇਰਾਂ ਜਗਰੂਪ। ਸਾਢੇ ਤੇਰਾਂ,
ਪੇਟੀ ਤਾਂ ਹਾਂ ਲੱਦ ਲਈ।
ਸਾਢੇ ਤੇਰਾਂ ਬਈ।
ਗਾਂ ਨੀ ਨਾ ਪੇਟੀ 'ਚ ਪੈਂਦਾ।
ਬੋਲੋ।
ਬੋਲੋ ਬਾਈ ਬੋਲੋ।
ਸਾਢੇ ਤੇਰਾਂ। ਸੌ ਰੁਪਈਆ ਦਾ ਰੱਸਾ ਹੀ ਆ, ਸੌ ਹੀ ਪਾ ਦੇ ਠੇਕੜ ਨੂੰ।
ਸਾਲਾ ਲਾਈ ਲੈਣ।
ਸਾਢੇ ਤੇਰਾਂ ਬਈ।
ਉਹਨਾਂ ਲੈ ਲਈ ਹਰੇ ਤੋਂ ਪੱਟੀ ਗੱਡੀ ਵਾਲੇ ਨੇ ਬੱਗਿਆ ਤੋਂ ਤੋਂ ਅੱਠ ਸੌ ਰੁਪਏ
ਸਾਢੇ ਤੇਰਾਂ ਬਈ।
ਪੱਟੀ ਬਹੁਤ ਤਕੜੀ
ਸਾਢੇ ਤੇਰਾਂ ਬਈ। ਹਾਂ ਬਾਈ,
ਉਹਨਾਂ ਦੇ ਘਰੇ ਲਾਓ।
ਮੰਨ ਗਏ।
ਕਿੱਥੇ ਮਾਲ?
ਹਾਂ ਬਈ, ਰੱਖੋ ਮੁੱਲ।
ਅੱਧਾ ਤੇ ਇੱਕ ਨਾਲ ਹੋਰ ਇੱਕ
ਦੋ ਹਜ਼ਾਰ, ਇੱਕੀ ਸੌ, ਪੱਚੀ ਸੌ,
ਲਿਆ, ਦੂਜਾ ਵੀ ਲਿਆ ਮੈਂ। ਦੋ ਹੈ।
ਛੱਬੀ ਸੌ,
ਸਤਾਈ ਕਰ ਯਾਰ।
ਸਤਾਈ ਸੌ,
ਲਿਆ ਲਿਆ।
ਅਠਾਈ ਸੌ, ਉਨੱਤੀ ਸੌ,
ਹੋਰ ਵੀਰੇ
ਪੂਰਾ ਤਿੰਨ ਹਜ਼ਾਰ,
ਬਦਲੀ ਵੈਰਾਈਟੀ ਕਿ ਉਹੀ ਹੈ? ਠੀਕ, ਕਿੰਨੇ ਕੋਈ ਅੱਜ?
ਤਿੰਨ ਹਜ਼ਾਰ ਬਈ,
ਹੋਰ ਪਾ
ਤਿੰਨ ਹਜ਼ਾਰ। ਇਕੱਤੀ ਸੌ ਬਈ,
ਸਾਢੇ ਪੰਜ ਤੋਂ ਪੰਜ।
ਇਕੱਤੀ ਸੌ ਬਈ, ਇਕੱਤੀ ਸੌ ਬਈ, ਇਕੱਤੀ ਸੌ, ਇਕੱਤੀ, ਇਕੱਤੀ, ਬੱਤੀ, ਬੱਤੀ, ਦੋ, ਤਿੰਨ।
ਪੱਚੀ ਸੌ ਬਾਈ।
ਚਲੋ ਬਈ ਚਲੋ।
ਪੱਚੀ ਸੌ, ਛੱਬੀ ਸੌ, ਸਤਾਈ, ਅਠਾਈ, ਤਿੰਨ।
ਤਿੰਨ ਹੋ ਗਿਆ, ਤਿੰਨ ਹੋ ਗਿਆ ਬਾਈ। ਹੋਰ ਉੱਤੇ ਕਰ।
ਉੱਚੀ ਬੋਲਿਆ ਕਰੋ ਮਾੜਾ ਜਿਹਾ। ਇਕੱਤੀ ਸੌ,
ਬੱਤੀ ਸੌ ਬੱਤੀ,
ਬੱਤੀ ਸੌ, ਤੇਤੀ ਸੌ, ਚੌਂਤੀ ਸੌ, ਪੈਂਤੀ ਸੌ, ਛੱਤੀ ਸੌ,
ਉਰੇ ਖੋਲੇ ਸ਼ਾਮੇ ਕੁੜੀ
ਛੱਤੀ ਸੌ,
ਜਿਹੜੀ ਮਿਆਂਕੀ ਆਂਦੀ ਉਹ ਚੁੰਡ ਤੇ
ਛੱਤੀ ਸੌ।
ਨੂਰੀ।
ਹਾਂ ਬਾਈ, ਛੱਤੀ ਸੌ।
ਪਰਲੀ ਪਰਲੀ ਪਰਲੀ।
ਉੱਚੀ ਬੋਲਾਂਗਾ ਮਾੜਾ ਜਿਹਾ, ਮੈਨੂੰ ਘੱਟ ਸੁਣਦਾ। ਉੱਨੀ ਸੌ, ਦੋ ਹਜ਼ਾਰ ਬਾਈ, ਇੱਕੀ ਸੌ ਕਰ ਯਾਰ, ਇੱਕੀ ਸੌ ਬਾਈ। ਹਾਂ, ਬੋਲਿਆ ਕਰੋ।
ਉਹ ਤਾਂ ਅਸੀਂ ਨਹੀਂ ਪਾਇਆ।
ਇੱਕੀ ਸੌ ਬਾਈ।
ਨਾ ਬਚ ਬਈ।
ਇੱਕੀ ਸੌ ਬਾਈ।
ਇਹ ਤੋਂ ਬਾਅਦ ਬ੍ਰੇਕ ਬੰਨੇ।
ਵਜਨ ਬਣਾਊਗਾ। ਇੱਕੀ ਸੌ।
ਚੱਲਦੇ ਆ ਮੰਬਰਾ।
ਹਾਂ ਬਾਈ।
ਉਹ ਚੱਲਦੇ ਆ।
ਹਾਂ ਬਾਈ, ਇੱਕੀ ਸੌ। ਉਹ ਠੀਕ ਆ, ਉਹ ਵਜਨ ਦੇ ਹਿਸਾਬ ਨਾਲ ਵਿਕਣਾ।
ਬਾਈ ਸੌ ਕਰ ਲਾ।
ਬਾਈ ਸੌ।
ਬੱਤੀ ਸੌ ਦੀ ਹੋ ਗਈ ਲਿਖਾਈ ਆਪੋ ਆਪਣੀ।
ਘਰੇ ਚੌਂਤੀ ਵੇਲੇ ਮਾਮਾ ਜਿਹੜਾ ਮਰਜ਼ੀ ਚੱਕ ਲੈ ਇੱਕ ਨਾਗਾ, ਭਾਵੇਂ ਇਹੀ ਚੱਕ ਲੈ ਜਾ ਕੇ, ਭਾਵੇਂ ਦੀ ਆਪਾਂ ਤੇ ਨਾ ਕਰਦੇ।
ਕੋਈ ਨਹੀਂ।
ਤੇ ਵਜਨ ਨੂੰ ਤੂੰ ਕਿਹੜਾ ਭੈਣ ਦੇ ਉਹਦਾ ਇਕਹੱਤਰ ਹਜ਼ਾਰ ਦੀ ਲੈ ਕੇ ਆਇਆ?
ਤੇ ਕੀ ਬਾ ਮੈਂ ਮਹਿੰਗੀ ਲਈ ਹੋਵੇ।
ਤੂੰ ਐ ਜੇ ਨਹੀਂ ਹੱਥ ਜੇ ਕਰਦਾ ਸੀ, ਫੜ ਲਿਆ, ਛੱਡ ਲਿਆ, ਫੜ ਲਿਆ,
ਦੇ ਕੇ ਗੰਢ ਤੂੰ ਪਾ।
ਆਪਾਂ ਸੱਜਣ ਛਡਾਉਣਾ ਕੋਈ
ਇਹ ਤਾਂ ਘੱਟ ਬੱਤੀ ਸੌ ਲਾ।
ਬਾਹਰ ਇਹ ਨਹੀਂ ਤੈਨੂੰ ਮਿਲਦੀ, ਹੋਰ ਲੈ ਲੈ ਬਈ।
ਨਹੀਂ, ਅਸੀਂ ਨਹੀਂ ਲੈਂਦੇ, ਮੈਂ ਤਾਂ ਕਿਹਾ ਸੌਦਾ ਕਰਾਂ ਨੇੜੇ।
ਉਹ ਕਾਲੇ ਤੋਂ ਗੁਰਪ੍ਰੀਤ ਜਮਾ ਸਹੀ ਹੈ।
ਨਹੀਂ ਸਹੀ, ਮੈਨੂੰ ਵੀ ਦਿਸੀ ਜਾਂਦੇ ਸਹੀ ਆ। ਮੈਂ ਮੈਂ ਲੋਕਾਂ ਨੂੰ ਆਖਿਆ ਵੀ ਇੰਨੇ ਦਾ ਅੜਿਆ ਖੜਾ।
ਫੇਰ ਫੜਦਾ ਨਹੀਂ। ਚੜਿਆ ਤਾਂ ਖੜਾ
ਬੱਤੀ।
ਮੈਂ ਕੀ ਅੜਿਆ?
ਲੈ ਲੈ ਬੱਤੀ, ਲੈ ਲੈ ਬੱਤੀ।
ਆਪਦੀ ਆਪਦੀ ਲਿਖਾਈ ਬਸ, ਆਪਦੀ ਆਪਦੀ ਲਿਖਾਈ ਮੰਨ ਜਾ ਗੱਲ ਹੈ। ਫੜ ਲੈ ਹੁਣ।
ਲਾ ਹੁਣ ਵੀ ਭੈਣ ਦਾ ਸਿਰ ਹੀ
ਫੜ ਲੈ ਹੁਣ।
ਹੁਣ ਜਮਾ ਸਹੀ ਹੈ।
ਫੜ ਲੈ।
ਫੜ ਲਾ।
ਫੜ ਯਾਰ, ਹੱਥ 'ਚ ਫੜਾਇਆ ਦੇ।
ਨਹੀਂ।
ਆਪਦੀ ਆਪਦੀ ਨਾ ਨਾ ਗਾਹ ਨਾ ਵਧੀ ਜਾ ਹੁਣ ਗੁਰਪ੍ਰੀਤ।
ਦੋ ਸੌ ਛਡਾਉਣੇ ਆ ਮੈਂ।
ਲਿਖਾਈ ਹੋ ਗਿਆ ਬਈ, ਹੋ ਗਿਆ ਯਾਰ। ਗਣਾ ਪੈਸੇ, ਗਣਾ ਵੀਡੀਓ 'ਚ ਪੈਸੇ ਗਣਾ ਇਹਨੂੰ।
ਨਹੀਂ ਨਹੀਂ, ਆ ਫੜ।
ਓ ਯਾਰ ਹੁਣ ਕੋ ਗੁਰਪ੍ਰੀਤ ਗੱਲ ਹੈ ਕੋਈ ਬਾਈ ਯਾਰ।
ਸੌ ਵਿੱਚ ਤੁਸੀਂ ਕਿਹੜਾ ਭੱਜੇ?
ਤੇ ਫਿਰ ਸੌ ਆਹੀ ਸੌ ਬਚਣਾ ਸੀ ਕੀ ਰੱਖਣਾ?
ਆਹੀ ਸੌ ਬਚਣਾ, ਤੇਤੀ ਸੌ ਤੇ ਜਾ ਵੜਿਆ।
ਅਸੀਂ ਕੀ ਚਾਰ ਪਾਉਣਾ?
ਯਾਰ ਵੱਧ ਗਿਆ ਪੂਰਾ।
ਇੱਕ, ਦੋ,
ਤਿੰਨ ਹਜ਼ਾਰ ਹੀ ਆਉਂਦਾ।
ਤਿੰਨ ਹੋ ਗਿਆ ਲੈ।
ਸਣੀ ਹੋਇਆ
ਉਹਦੇ ਵਿੱਚ ਤਿੰਨ ਹਜ਼ਾਰ ਹੋ ਗਿਆ ਤੇ ਹੁਣ ਇਹਨੂੰ
ਲੈ ਦੁਬਾਰੇ ਗਿਣ ਦਿੰਦੇ ਆ।
ਹਜ਼ਾਰ ਹਜ਼ਾਰ ਕਰਕੇ ਫੜਾ ਦੂੰ। ਕੀ ਹੋ ਗਿਆ ਹੁਣ?
ਕੋਈ ਨਹੀਂ, ਪੈਸੇ ਬਹੁਤ ਦੇ ਲੈਂਦੇ ਆ।
ਆ ਲੈ।
ਫੜ।
ਇੱਕ, ਦੋ,
ਲਿਖਾਈ ਤੁਹਾਡੀ ਆ, ਮੈਂ ਹੁਣ ਆਖੀ ਜਾਂਦਾ।
ਤਿੰਨ।
ਲਿਖਾਈ ਤੁਹਾਡੀ ਆ।
ਸੌ ਸੌ ਦੇ ਦੇ ਇਹਨੂੰ, ਬਾਕੀ ਤੈਨੂੰ।
ਤਿੰਨ ਸੌ ਦੇ, ਤਿੰਨ ਸੌ।
ਹਾਂ, ਪੜਦਾ ਹੋਇਆ ਜੇ ਸੌਦਾ ਐਸ ਪੜਦਾ।
ਉਹ ਭਰਾਵਾ ਦੋ ਸੌ ਨੂੰ ਵਿੱਚੋਂ ਜਾਂਦਾ, ਅਠੱਤੀ ਸੌ ਚ ਰਹੀ, ਦੋ ਸੌ ਹੀ ਵਧਿਆ।
ਉਹ ਤੇ ਮੇਰਾ ਆਹ ਦੋ ਸੌ ਵਧਾਈ ਜਾਂਦਾ ਤੂੰ।
ਤੇ ਬਸ ਤੇਰੀ ਐ ਚ ਲਿਖਾਈ ਚਾਟਾ ਪੈਣਗੇ।
ਉਹਦੇ ਨਾਲ ਠੀਕ ਆ।
ਦੱਸ ਪੈਸੇ ਗਿਣਾ ਜਾ ਬਾਈ, ਕੱਢ ਸੋਨੂੰ ਪੈਸੇ, ਦੋਨਾਂ ਦੇ ਪੈਸੇ ਗਿਣਾ ਇਹਨਾਂ ਦੇ।
ਲਿਖਾਈ ਉਹਦੀ ਹੋਵੇ ਸਾਡੀ।
ਹਾਂ, ਇਹਦੀ ਹੈ ਲਿਖਾਈ ਚਾਰ ਚ ਇਹਦੀ, ਤੇ ਉਹ ਪੰਜ ਚ ਲਿਖਾਈ ਤੁਹਾਡੀ ਹੈ ਉਹਦੇ ਚ। ਦੋ ਸੌ ਤੁਸੀਂ ਦੇਣਾ, ਦੋ ਸੌ ਇਹਨੇ ਦੇਣਾ, ਤੇ ਪੈਸੇ ਦੇ ਦਿਓ ਇਹਨੂੰ। ਪੰਜ ਤੇ ਚਾਰ ਨੌ, ਇਹਨੂੰ ਨੌ ਹਜ਼ਾਰ ਰੁਪਇਆ ਦੇ ਦਿਓ। ਇੱਥੇ ਹੋ ਤੂੰ ਵੀ ਭੁੱਲ, ਇੱਥੇ ਹੋ ਜੇ ਹੋਣਾ ਤਾਂ। ਇੱਥੇ ਉਹ ਵੀਡੀਓ ਬਣੀ ਜਾਂਦੀ ਹੈ ਮਗਰ। ਇਹ ਹੋਇਆ ਬਾਈ ਪੂਰੇ ਨੌ ਹਜ਼ਾਰ ਚ ਸੌਦਾ ਤੇ ਲਿਖਾਈ ਹੈ ਆਪੋ ਆਪਣੀ।
ਆ ਪੰਜ, ਹਾਂ ਉਹ ਪੰਜ ਪੂਰਾ ਕਰ ਦੇ ਮੈਨੂੰ ਇਹਦਾ ਇਹਦਾ ਚਾਰ ਦੇ ਦੇ ਲਿਖਾਈ ਮੈਂ ਕਰਾ ਦੂੰਗਾ।
ਇੱਕ ਚੌਦੀ ਆ, ਉਹ ਪੰਜ ਚ ਹੋਇਆ, ਉਹ ਇਹਨਾਂ ਦੀ ਲਿਖਾਈ ਹੈ, ਇਹਦੇ ਤੇਰੀ ਲਿਖਾਈ ਹੈ। ਬਸ ਠੀਕ ਆ, ਆਪੋ ਆਪਣੀ ਹੋ ਗਈ।
ਪੰਜ। ਆ ਆ ਫੜ ਲਾ ਕਿਰਾ,
ਪੰਜ ਸੌ ਆ ਸੇ
ਜਾਂਦੇ ਚ
ਤੇਰਾ ਪੰਜ ਫੜਾ ਦੇ ਮੈਨੂੰ ਉਹ ਬੱਕਰੀ ਦਾ, ਉਹਦੀ ਲਿਖਾਈ ਤੂੰ ਕਰਾ ਦੇ, ਇਹਦੀ ਮੈਂ ਕਰਾ ਦੂੰਗਾ।
ਹਾਂ, ਕੁਲਦੀਪ ਨੇ ਲ- ਦਿੱਤੀਆਂ ਦੋਨੇ ਪੱਠਾਂ ਬਾਈ ਸੋਨੂ ਨੂੰ, ਢਾਬਾਂ ਵਾਲੇ ਨੂੰ।
ਹੁਣ ਉਹਦੀ ਲਿਖਾਈ।
ਸੋਨੂ ਆ ਤੇਰਾ ਨਾਂ?
ਸੋਨੂ ਵਧੀਆ ਹੋਇਆ ਸੌਦਾ?
ਹਾਂ, ਵਧੀਆ
ਚੱਲ ਚੰਗੀ ਗੱਲ ਹੈ। ਠੀਕ ਹੈ ਬਾਈ, ਠੀਕ ਹੈ ਕੁਲਦੀਪ ਤੈਨੂੰ ਵੀ।
ਬਾਕੀ ਫੋਨ ਪੇ ਕਰਵਾ ਦਾਂਗੇ।
ਦੋ, ਤਿੰਨ,
ਤਿੰਨ ਨਿਕਲਿਆ ਆ ਉਹਦਾ ਇਹ ਚੋਂ ਹੀ ਲਿਖਾਈ ਹੈ ਤੇਰੀ ਨਾ। ਬਸ ਸਹੀ ਹੈ ਬਾਈ, ਓਕੇ ਆ।
ਸੌ।
ਇਹਦਾ ਹੋਇਆ ਸੌਦਾ ਅਠਾਈ ਸੌ ਰੁਪਈਏ ਚ। ਆ ਕਿੱਡੀ ਸੋਹਣੀ ਗੁਲਾਬੀ ਕੰਨਾਂ ਵਾਲੀ। ਹਾਂ, ਕਾ ਕਾ ਅਸਾਂ ਵੀ ਇੱਕ ਲੈ ਗਿਆ ਇੰਨਾ ਕਾ।